ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਸਾਡੇ ਦਰਮਿਆਨ ਪਹੁੰਚੇ ਸੀ ਅੱਜ ਸਾਗਰ ਸਿੰਘ ਸਾਗਰ ਜੀ ਬਰਨਾਲੇ ਤੋਂ, ਜੋ ਕਿ ਸੰਘਰਸ਼ੀ ਆਗੂ ਵੀ ਨੇ ਤੇ ਲੇਖਕ ਵੀ ਨੇ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਾਂਗੇ। ਹਾਂਜੀ ਸਾਗਰ ਜੀ, ਸਭ ਤੋਂ ਪਹਿਲਾਂ ਤਾਂ Fikarmand_media 'ਚ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਸਾਡੇ ਦਰਮਿਆਨ ਪਹੁੰਚੇ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ Fikarmand_media, ਇਸ ਦਾ ਬਹੁਤ ਹੀ ਬੀਬੀਆਂ ਢਕਾਣਾ ਵਿੱਚੋਂ ਇੱਕ ਜਿਹੜੇ ਨੌਜਵਾਨ ਆ ਰਾਜੂ ਜੀ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਆਪਣੇ ਸਮਾਜ ਬਾਰੇ ਫਿਕਰਮੰਦ ਹਾਂ, ਜਿਵੇਂ ਤੁਹਾਨੂੰ ਪਹਿਲੇ ਕਿਹਾ, ਸੋ ਆਪਣੇ ਸਮਾਜ ਬਾਰੇ ਕਹਾਂਗਾ, ਜਿਵੇਂ ਕਿ ਇੱਕ ਸ਼ਹਿਰ ਦੇ ਨਾਲ ਹੀ ਸ਼ੁਰੂ ਕਰ ਲਵਾਂਗਾ।
ਹਾਂਜੀ।
ਜਿਹਦਾ ਕੋਈ ਹੰਗਾਰਾ ਭਰਦਾ ਨਹੀਂ, ਮੈਂ ਉਹ ਦਰਦ ਕਹਾਣੀ ਆ, ਜਿਹਨੂੰ ਬੁੱਲ ਵੀ ਸੂਹਣੋਂ ਸੰਗਦੇ ਨੇ, ਮੈਂ ਉਹ ਸਾਗਰ ਦਾ ਪਾਣੀ।
ਜੀ। ਜੀ। ਉਹ ਸਾਗਰ ਦਾ ਪਾਣੀ। ਤੁਹਾਡਾ ਆਪਣਾ ਲਿਖਿਆ ਸ਼ੇਰ?
ਮੇਰਾ ਆਪਣਾ ਲਿਖਿਆ ਸ਼ੇਰ ਹੈ, ਮੇਰੀ ਮਸ਼ਹੂਰ ਕਵਿਤਾ ਵੀ ਹੈ, ਗੀਤ ਵੀ ਹੈ, ਬਹੁਤ ਸਾਰੇ ਲੋਕ ਗਾਉਂਦੇ ਵੀ ਨੇ ਗੀਤ ਨੂੰ।
ਜੀ। ਅੱਛਾ ਸਰ ਜੀ, ਜਿਹੜਾ ਅੱਜ ਦਾ ਆਪਣਾ ਤੁਹਾਡਾ ਇੰਟਰਵਿਊ ਨਾ, ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਹੈ, ਉਹ ਹੈਗਾ ਓਬੀਸੀ ਸਮਾਜ, ਬੀਸੀ ਸਮਾਜ ਦੀਆਂ ਦਿਸ਼ਾ ਤੇ ਦਸ਼ਾ ਬਾਰੇ, ਵੀ ਉਹ ਦੇ ਪ੍ਰਤੀ ਦਿਸ਼ਾ ਤੇ ਦਸ਼ਾ ਬਾਰੇ ਕੀ ਕਹੋਗੇ ਤੁਸੀਂ?
ਜਿਹੜਾ ਓਬੀਸੀ ਸਮਾਜ ਹੈ, ਇਹਦਾ ਬਹੁਤ ਹੀ ਵੱਡਾ ਦੁਖਾਂਤ ਹੈ। ਉਂਝ ਤਾਂ ਜੇ ਅਸੀਂ ਇਤਿਹਾਸਕ ਤੌਰ ਤੇ ਪੜ੍ਹੀਏ ਤਾਂ ਸਾਨੂੰ ਸਾਡੇ ਦੇਸ਼ ਦੇ ਅਸੀਂ ਮੂਲ ਨਿਵਾਸੀ ਆਂਗੇ, ਆਮ ਲੋਕ ਜਾਣਦੇ ਨੇ ਕਿ ਇੱਥੇ ਆਰੀਆ ਤੇ ਦਰਾਵੜਾਂ ਦਾ ਆਪਸ ਵਿੱਚ ਯੁੱਧ ਹੋਇਆ। ਉਹ ਯੁੱਧ ਦੇ ਵਿੱਚ ਦਰਾਵੜ ਲੋਕਾਂ ਨੂੰ ਹਰਾ ਕੇ ਆਰੀਆ ਲੋਕਾਂ ਨੇ ਕਬਜ਼ਾ ਕਰ ਲਿਆ ਤੇ ਉਹਨਾਂ ਨੇ ਸਾਡੇ ਸਮੁੱਚੇ ਸਮਾਜ ਨੂੰ ਬਹੁਤ ਸਾਰੀਆਂ ਸ਼੍ਰੇਣੀਆਂ ਦੇ ਵਿੱਚ ਵੰਡ ਦਿੱਤਾ। ਖਾਸ ਤੌਰ ਤੇ ਮੈਂ ਬੀਸੀ ਕਾਸਟਾਂ ਬਾਰੇ ਕਹਾਂਗਾ ਕਿ ਇਹਨਾਂ ਨੂੰ ਮਨੂ ਸਮ੍ਰਿਤੀ ਅਨੁਸਾਰ 3743 ਜਾਤਾਂ ਦੇ ਵਿੱਚ ਵੰਡ ਦਿੱਤਾ ਗਿਆ। ਇਹਨਾਂ ਸਾਰੀਆਂ ਜਾਤਾਂ ਨੂੰ, ਹਾਲਾਂਕਿ ਇਹਨਾਂ ਸਾਰੀਆਂ ਜਾਤੀਆਂ ਦੇ ਆਪਸ ਵਿੱਚ ਗੋਤ ਰਲਦੇ ਨੇ, ਪਰੰਤੂ ਫਿਰ ਵੀ ਇਹਨਾਂ ਜਾਤੀਆਂ ਨੂੰ ਆਪਸ ਵਿੱਚ ਵੰਡਿਆ ਹੋਇਆ। ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕਹਿਤਾ ਜੀ ਨੀਵਾਂ ਹੈ, ਕਿਸੇ ਨੂੰ ਕਹਿਤਾ ਜੀ ਉੱਚਾ ਹੈ, ਕਿਸੇ ਨੂੰ ਕਹਿਤਾ ਜੀ ਇਹ ਵੱਧ ਪੜ੍ਹਿਆ, ਕਿਸੇ ਨੂੰ ਕਹਿਤਾ ਜੀ ਘੱਟ ਪੜ੍ਹਿਆ। ਇਹ ਸਾਡੇ ਸਮਾਜ ਦੀ ਬਹੁਤ ਦੁਰਦਸ਼ਾ ਹੈ।
ਅੱਛਾ, ਇੱਕ ਦੁਖਾਂਤ ਕੀ ਹੈ ਬੀਸੀ ਤੇ ਓਬੀਸੀ ਦਾ ਦੁਖਾਂਤ ਕੀ ਹੈ?
ਬੀਸੀ ਤੇ ਓਬੀਸੀ ਦਾ ਦੁਖਾਂਤ ਸਭ ਤੋਂ ਵੱਡਾ ਇਹ ਹੈ ਕਿ ਇਹ ਉਹ ਸਮਾਜ ਹੈ ਜਿਹੜਾ ਕਿ ਅੱਧ ਵਿਚਾਲੇ ਲਟਕਿਆ ਹੋਇਆ। ਉੱਪਰਲੇ ਇਹਨੂੰ ਰਲਾਉਂਦੇ ਨਹੀਂ, ਹੇਠਲਿਆਂ ਦੇ ਵਿੱਚ ਜਿਹਨੂੰ ਮਨੁਸਮ੍ਰਿਤੀ ਹੇਠਲੇ ਕਹਿੰਦੀ ਹੈ, ਐਸਸੀ ਤਬਕੇ ਕਹਿੰਦੀ ਹੈ, ਉਹਨਾਂ ਵਿੱਚ ਰਲਦਾ ਨਹੀਂ।
ਉਹਨਾਂ ਦੇ ਰਲਦਾ ਨਹੀਂ।
ਇਹੀ ਸਭ ਤੋਂ ਵੱਡਾ ਬੀਸੀ ਕਾਸਟਾਂ ਦਾ ਦੁਖਾਂਤ ਹੈ। ਜਦ ਕਿ ਇਹਨਾਂ ਕਾਸਟਾਂ ਦੇ ਵਿੱਚ ਬੜੇ ਤਕੜੇ ਹੁਨਰਮੰਦ ਲੋਕ ਨੇ, ਕਾਰੀਗਰ ਬੜੇ ਤਕੜੇ ਨੇ, ਸਾਇੰਟਿਸਟ ਬੜੇ ਤਕੜੇ ਨੇ, ਉਸਾਰੀ ਕਰਨ ਵਾਲੇ ਬੜੇ ਤਕੜੇ ਨੇ, ਹੋਰ ਵੀ ਸੰਦ ਬਣਾਉਣ ਵਾਲੇ ਬੜੇ ਤਕੜੇ ਆ, ਮਿੱਟੀ ਦੀਆਂ ਮੂਰਤਾਂ ਤੋਂ ਵੀ ਗਿਆਨ ਪਾਉਣ ਵਾਲੇ ਇਹ ਲੋਕ ਨੇ। ਤੇ ਪਰ ਫਿਰ ਵੀ ਇਹ ਲੋਕ ਜਿਹੜੇ ਨੇ ਉਹ ਰਾਜਨੀਤਿਕ ਤੌਰ ਤੇ ਅੱਗੇ ਨਹੀਂ ਵੱਧ ਸਕੇ, ਨਾ ਹੀ ਰਾਜਨੀਤਿਕ ਤੌਰ ਤੇ ਜਿਹੜੀ ਸੱਤਾ ਆਪਣੇ ਹੱਥ ਵਿੱਚ ਲੈ ਸਕੇ। ਹੁਣ ਵਾਲੀ ਮੌਜੂਦਾ ਜਿਹੜੀ ਜਨਗਿਣਤੀ ਹੈ ਜਾਂ ਜਿਸ ਅਨੁਸਾਰ ਸਾਨੂੰ ਸਟੱਡੀ ਹੈ, ਉਸ ਅਨੁਸਾਰ ਸਮੁੱਚੇ ਭਾਰਤ ਦੇ ਵਿੱਚ 62% ਦੇ ਕਰੀਬ OBC ਲੋਕ ਨੇ ਜਿਹੜੇ ਕਿ ਅੱਜ ਤੋਂ ਕਾਫੀ ਦੇਰ ਪਹਿਲਾਂ ਮੰਡਲ ਕਮਿਸ਼ਨ ਦੀ ਰਿਪੋਰਟ ਅਨੁਸਾਰ 52% ਦੱਸਿਆ ਗਿਆ ਸੀ ਇਹਨਾਂ ਨੂੰ, ਤੇ ਉਹ ਅੱਜ ਇਹ ਕਾਸਟਾਂ ਦੀ ਗਿਣਤੀ ਵੱਧ ਤੋਂ ਵੱਧ ਵਧ ਰਹੀ ਹੈ।
ਜੀ,
ਇਸ ਦਾ ਜਿਹੜੀ ਦਸ਼ਾ ਹੈ, ਉਹ ਦਸ਼ਾ ਦੱਸ ਰਹੇ ਹਾਂ ਕਿ ਇਹ ਲੋਕ, ਕਿਉਂਕਿ ਇਹ ਲੋਕ ਜ਼ਿਆਦਾਤਰ ਕਾਰੀਗਰ ਦੇ ਨਾਲ ਸੰਬੰਧਿਤ ਸਨ, ਚਾਹੇ ਤਾਂ ਉਹ ਸਿਲਾਈ ਦਾ ਕੰਮ ਲੈ ਲਓ, ਚਾਹੇ ਉਹ ਸਫਾਈ ਦਾ ਕੰਮ ਲੈ ਲਓ, ਗੱਲ ਸਮਝਾਉਣ ਵਾਲੇ ਆ, ਜਾਂ ਕੱਪੜੇ ਸਿਉਣ ਵਾਲੀ ਗੱਲ ਲੈ ਲਵੋ। ਸੋ ਇਹ ਲੋਕ ਕਾਰੀਗਰ ਸਨ, ਹੁਨਰਮੰਦ ਸਨ। ਇਹ ਲੋਕ ਇਸੇ ਕਰਕੇ ਜ਼ਮੀਨ ਤੇ ਕਾਬਜ਼ ਨਹੀਂ ਹੋ ਸਕੇ, ਜਦ ਕਿ ਬੰਦਾ ਬਹਾਦਰ ਨੇ ਕੁਝ ਤਬਕਿਆਂ ਨੂੰ ਜਿਸ ਸਮੇਂ ਇਸ ਪੰਜਾਬ ਨੂੰ ਜਿੱਤਿਆ, ਬੰਦਾ ਬਹਾਦਰ ਨੇ ਕੁਝ ਤਬਕਿਆਂ ਨੂੰ ਜ਼ਮੀਨ ਸੰਭਾਲ ਦਿੱਤੀ, ਪਰੰਤੂ ਇਹਨਾਂ ਲੋਕਾਂ ਨੂੰ ਜ਼ਮੀਨ ਨਹੀਂ ਮਿਲੀ। ਕੁਝ ਥਾਵਾਂ ਤੇ ਦੇਖਿਆ ਗਿਆ ਹੈ, ਕਿਉਂਕਿ ਮੇਰੀ ਇਸ ਸਮਾਜ ਬਾਰੇ ਬਹੁਤ ਹੀ ਕਾਫੀ ਸਟੱਡੀ ਹੈ। ਜਦ ਇੱਥੇ ਮੁਜ਼ਾਹਰਾ ਲਹਿਰ ਚੱਲੀ ਸੀ, ਉਸ ਸਮੇਂ ਇਹਨਾਂ ਕਾਸਟਾਂ ਦੇ ਲੋਕ ਜਿਹੜੇ ਕਿ ਮੁਜ਼ਾਹਰੇ ਸਨ, ਜਾਂ ਜਿਵੇਂ ਵੀਰ ਖੁਰਦ ਆਦਿ ਵਗੈਰਾ ਪਿੰਡ ਹੈ, ਧਰਮਗੜ੍ਹ ਆਦਿ ਵਗੈਰਾ ਪਿੰਡ ਹੈ, ਉੱਥੇ ਇਹਨਾਂ ਕਾਸਟਾਂ ਕੋਲੇ ਵੀ ਜ਼ਮੀਨ ਹੈ, ਕਿਉਂਕਿ ਇਹ ਵੀ ਜਿਹੜੇ ਉਹ ਜ਼ਗੀਰਦਾਰ ਸਨ ਉਸ ਸਮੇਂ ਦੇ, ਉਹ ਡਟੇ ਸਨ। ਇਸ ਕਰਕੇ ਉਹ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਵਿੱਚ ਕਾਬਜ਼ ਨੇ। ਹੋਰ ਵੀ ਬਹੁਤ ਸਾਰੇ ਪਿੰਡ ਜਿਵੇਂ ਨਾਈ ਵਾਲਾ, ਆਪਣੇ ਸੈਨ ਬਰਾਦਰੀ ਦੇ ਲੋਕਾਂ ਜ਼ਮੀਨਾਂ ਤੇ ਕਬਜ਼ੇ ਨੇ, ਝੌਰ ਮਾਜਰਾ ਹੈ ਉੱਥੇ ਮਹਿਰੇ ਕਬਜ਼ੇ ਨੇ, ਇਵੇਂ ਜਿਵੇਂ ਪਰਜਾਪਤਾ ਦੇ ਕੁਝ ਪਿੰਡ ਨੇਗੇ ਅਬੋਹਰ ਦੀ ਸਾਈਡ, ਉਹ ਜ਼ਮੀਨਾਂ ਤੇ ਕਬਜ਼ੇ ਨੇ। ਇਸ ਤਰ੍ਹਾਂ ਮਿਸਤਰੀ ਵੀ ਬਹੁਤ ਪਿੰਡਾਂ ਦੇ ਵਿੱਚ, ਜਿਵੇਂ ਭਾਈ ਗੋਪਾਲ ਵਗੈਰਾ ਹੈ, ਮੇਰੀ ਕਾਫੀ ਸਟੱਡੀ ਹੈ ਇਸ ਬਾਰੇ, ਉਹ ਕਾਬਜ਼ ਨੇ। ਬਾਕੀ ਪਿੰਡਾਂ ਦੇ ਵਿੱਚ ਇਹ ਜਿਹੜਾ ਕੰਮ ਅਸੀਂ ਕਰਦੇ ਹਾਂ, ਆਮ ਤੌਰ ਤੇ ਸਮਾਜ ਦੇ ਲੋਕਾਂ ਦੇ ਵਿੱਚ ਜਾਗਰਤਾ ਲਿਆਉਣ ਵਾਸਤੇ ਜਾਂ ਸਮਾਜ ਦੇ ਲੋਕਾਂ ਦੀਆਂ ਰੀਤੀ ਰਿਵਾਜਾਂ ਨੂੰ ਜਾਂ ਉਹਨਾਂ ਦੇ ਜਿਹੜੇ ਜੋ ਵੀ ਸਮਾਜਿਕ ਵਰਤਾਰੇ ਹੁੰਦੇ ਸਨ, ਉਹ ਸਮਾਜਿਕ ਵਰਤਾਰਿਆਂ ਦੇ ਵਿੱਚ ਇਹ ਹਿੱਸਾ ਲੈਂਦੇ ਸਨ। ਇਸ ਕਰਕੇ ਇਹ ਲੋਕ ਵਿਕਾਸ ਨਹੀਂ ਕਰ ਸਕੇ। ਇਸ ਦਾ ਮੁੱਖ ਕਾਰਨ ਇਹ ਵੀ ਸੀ ਕਿ ਬਾਹਲੀਆਂ ਸਾਰੀਆਂ ਜਾਤੀਆਂ ਦੇ ਵਿੱਚ ਵੰਡੇ ਹੋਣ ਕਰਕੇ ਹਰੇਕ ਪਿੰਡ ਦੇ ਵਿੱਚ ਕਿਸੇ ਦਾ ਇੱਕ ਘਰ ਸੀਗਾ, ਕਿਸੇ ਦਾ ਦੋ ਘਰ ਸੀ, ਕਿਸੇ ਦੇ 5, 7 ਜਾਂ 10 ਘਰ ਸੀ, ਇਸ ਢੰਗ ਨਾਲ ਘਰ ਸੀ। ਉਹਨਾਂ ਦਾ ਆਪਸ ਵਿੱਚ ਵੀ ਬੜਾ ਘੱਟ ਤਾਲਮੇਲ ਸੀ।
ਅੱਛਾ ਫਿਰ ਸਾਗਰ ਜੀ, ਫਿਰ ਵਿਕਾਸ ਕਿਵੇਂ ਹੋ ਸਕਦਾ, ਕਿਵੇਂ ਕਿਹੜੀ ਰੂਪਰੇਖਾ ਤਿਆਰ ਕਰਨੀ ਚਾਹੀਦੀ?
ਹਾਂ, ਇਹਨਾਂ ਦਾ ਵਿਕਾਸ ਇਸ ਤਰ੍ਹਾਂ ਹੋ ਸਕਦਾ ਹੈ ਜਿਵੇਂ ਅੱਜ ਸਾਡੀ ਇਹਨਾਂ ਸਾਰੀਆਂ ਕਾਸਟਾਂ ਨੇ ਰਲ ਕੇ ਇੱਕ ਰਾਸ਼ਟਰੀ ਪਛੜਾ ਵਰਗ ਮੋਰਚਾ ਬਣਾਇਆ ਹੈ, ਜਿਹਦੇ ਵਿੱਚ ਅਸੀਂ ਸਾਰੀਆਂ ਹੀ ਕਾਸਟਾਂ ਦੇ ਲੋਕਾਂ ਨੂੰ ਵਿੱਚ ਲੈ ਕੇ, ਉਹਨਾਂ ਨੂੰ ਅਗਵਾਈ ਦੇ ਕੇ, ਉਹਨਾਂ ਨੂੰ ਮਾਨਤਾ ਦੇ ਕੇ ਅਸੀਂ ਆਪਸ ਵਿੱਚ ਰਲਾ ਰਹੇ ਹਾਂ। ਜਿਵੇਂ ਰਾਮਗੜ੍ਹੀਏ ਸਿੱਖ ਹੋਏ, ਸੈਣ ਭਰਾ ਜੀ ਹੋਏ, ਪ੍ਰਜਾਪਤ ਭਰਾ ਜੀ ਹੋਏ, ਮਹਿਰਾ ਬਰਾਦਰੀ ਦੇ ਲੋਕ ਹੋਏ, ਇਸ ਤਰ੍ਹਾਂ ਦੀ ਆਪਣੀ ਦੂਜੀ ਟਾਂਕ ਛੱਤਰੀ ਬਰਾਦਰੀ ਇਹਨਾਂ ਨੇ ਹੋਏ। ਇਹਨਾਂ ਸਾਰੀਆਂ ਬਰਾਦਰੀਆਂ ਨੂੰ ਅਸੀਂ ਹਰ ਇੱਕ ਬਰਾਦਰੀ ਨੂੰ ਅਸੀਂ ਐਂ ਨਹੀਂ ਵੀ
ਉਹ ਰੂਪਰੇਖਾ ਕੀ ਤਿਆਰ ਕੀਤੀ, ਕੀ ਕਰ ਰਹੇ ਹੋ?
ਅਸੀਂ ਸਾਡੀ ਇਹ ਰੂਪਰੇਖਾ ਤਿਆਰ ਕੀਤੀ ਹੈ ਕਿ ਇਹਨਾਂ ਜਿਹੜੀਆਂ ਖਾਸ ਤੌਰ ਤੇ 5-7 ਕਾਸਟਾਂ ਜਿਹੜੀਆਂ ਹੈਗੀਆਂ ਨੇ ਜਾਂ ਜਾਤੀਆਂ ਹੈਗੀਆਂ ਨੇ ਬੀਸੀਆਂ ਦੀਆਂ, ਉਹਨਾਂ ਸਾਰੀਆਂ ਕਾਸਟਾਂ ਦੇ ਵਿੱਚੋਂ ਅਸੀਂ ਬੰਦੇ ਲੈ ਕੇ ਉਹਨਾਂ ਨੂੰ ਯੋਗ ਅਗਵਾਈ ਵਾਸਤੇ ਅੱਗੇ ਤੋਰੀਏ ਤੇ ਉਹਨਾਂ ਨੂੰ ਅਸੀਂ ਦੱਸੀਏ ਕਿ ਜਿਹੜਾ ਭਾਰਤ ਦੇਸ਼ ਹੈ ਉਹ ਸਾਡਾ ਹੈ, ਜਿੰਨੀ ਜਿਸ ਦੀ ਗਿਣਤੀ ਭਾਰੀ ਓਨੀ ਉਸ ਦੀ ਹਿੱਸੇਦਾਰੀ। ਕਿਉਂਕਿ ਜਿਹੜੀ ਜਮਹੂਰੀਅਤ ਹੈ ਉਹ ਇਹ ਗੱਲ ਕਹਿੰਦੀ ਹੈ ਕਿ ਜਿਸ ਦੀ ਜਿੰਨੀ ਵੋਟ ਹੈ ਉਨੀ ਉਹਦਾ ਹਿੱਸਾ ਹੋਣਾ ਚਾਹੀਦਾ। ਪਰੰਤੂ ਇੱਥੇ ਇਸ ਢੰਗ ਨਾਲ ਨਹੀਂ ਹੁੰਦਾ, ਕਿਉਂਕਿ ਕੁਝ ਜਾਤੀਆਂ 3.5% ਹੀ ਨੇ, ਉਹੀ ਅੱਜ ਭਾਰਤ ਦੇ ਉੱਤੇ ਰਾਜ ਕਰ ਰਹੀਆਂ ਨੇ। ਜਿਹੜੀਆਂ 62% ਹੈ ਇਸ ਵਕਤ ਇੰਡੀਆ ਦੇ ਵਿੱਚ ਬੀਸੀ ਕਾਸਟਾਂ ਦੇ ਵਿੱਚ, ਉਹਨਾਂ ਦੀ ਕੋਈ ਨੁਮਾਇੰਦਗੀ ਨਹੀਂ। ਉਹਨਾਂ ਨੂੰ ਜੇ ਬਣਾ ਵੀ ਦਿੱਤਾ ਜਾਂਦਾ ਹੈ ਤਾਂ ਉਹ ਆਪਣਾ ਚਮਚੇ, ਕਿਉਂਕਿ ਚਮਚਿਆਂ ਤੋਂ ਸਾਨੂੰ ਸਾਵਧਾਨ ਰਹਿਣਾ ਹੋਣਾ ਚਾਹੀਦਾ ਹੈ। ਜੇ ਅਸੀਂ ਚਮਚਿਆਂ ਤੋਂ ਸਾਵਧਾਨ ਹੋ ਗਏ ਤਾਂ ਸਾਡੀਆਂ ਜਿਹੜੀਆਂ ਬਰਾਦਰੀਆਂ ਨੇ ਇਹ ਤਰੱਕੀ ਕਰ ਸਕਦੀਆਂ।
ਅੱਛਾ ਸਰ, ਇੱਕ ਨਾ ਪਛੜਿਆ ਵਰਗ ਮੋਰਚੇ ਦੀ ਤੁਸੀਂ ਗੱਲ ਕਰੀ ਹੋ, ਕਾਫੀ 10 ਦਿਨ ਤੋਂ ਨਿਹਾਲ ਸਿੰਘ ਵਾਲਾ ਹਲਕੇ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਵੱਡੀ ਭਾਰੀ ਗਿਣਤੀ ਦੇ ਵਿੱਚ ਬੜੀ ਤੇਜ਼ੀ ਨਾਲ ਮੀਟਿੰਗਾਂ ਹੋ ਰਹੀਆਂ ਤੇ ਮੀਟਿੰਗਾਂ ਦੇ ਪ੍ਰਤੀ ਇੱਕ ਕੋਈ ਪ੍ਰੋਗਰਾਮ ਵੀ ਰੱਖਿਆ ਗਿਆ। ਇਹ ਮੀਟਿੰਗਾਂ ਕਰਨ ਦਾ ਕੀ ਕਾਰਨ ਹੈ, ਕੀ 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 ਤਿਆਰ ਕਰ ਰਹੇ ਹੋ, ਕਾਹਦੀ ਤਿਆਰੀ ਕਰ ਰਹੇ ਹੋ?
ਇਹਨਾਂ ਮੀਟਿੰਗਾਂ ਦੇ ਵਿੱਚ ਜਿਵੇਂ ਕਿ ਅੱਜ ਵੀ ਅਸੀਂ ਇੱਕ ਮੀਟਿੰਗ ਰੱਖੀ ਸੀ, ਇਹਨਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਵੱਖ-ਵੱਖ ਜਿਹੜੀਆਂ ਜਾਤਾਂ ਦੇ ਵਿੱਚ ਵੰਡੇ ਹੋਏ ਸਾਡੇ ਬੀਸੀ ਲੋਕ ਹੈ, ਉਹਨਾਂ ਸਾਰਿਆਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਲਿਆ ਕੇ ਰਾਜਨੀਤਿਕ ਤੌਰ ਤੇ ਚੇਤਨ ਕਰੀਏ ਤੇ ਜਿੰਨਾ ਚਿਰ ਰਾਜ ਸੱਤਾ ਹੱਥ ਵਿੱਚ ਨਹੀਂ ਆਉਂਦੀ, ਓਨਾ ਚਿਰ ਅਸੀਂ ਆਪਣੀ ਕੋਈ ਵੀ ਮੰਗ ਜਾਂ ਆਪਣੀ ਕੋਈ ਵੀ ਜੋ ਸਮੱਸਿਆ, ਉਸ ਸਮੱਸਿਆ ਨੂੰ ਹੱਲ ਨਹੀਂ ਕਰ ਸਕਦੇ।
ਮੀਟਿੰਗਾਂ ਦੇ ਜ਼ਰੀਏ ਕੋਈ ਪ੍ਰੋਗਰਾਮ ਵੀ ਰੱਖਿਆ ਕੋਈ, ਜਿਹੜਾ ਸੱਦਾ ਪੱਤਰ ਦੇ ਰਹੇ ਹੋ?
ਪ੍ਰੋਗਰਾਮ ਤਾਂ ਹੁਣ ਸਾਡਾ ਇਹੀ ਰੱਖਿਆ, 10 ਤਰੀਕ ਨੂੰ ਅਸੀਂ ਨਿਹਾਲ ਸਿੰਘ ਵਾਲਾ ਸਾਡੇ ਬਹੁਤ ਵੱਡੀ ਅਸੀਂ ਕਾਨਫਰੰਸ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਨਿਹਾਲ ਸਿੰਘ ਵਾਲਾ ਇਲਾਕਾ ਹੈ, ਇਸ ਇਲਾਕੇ ਦੇ ਲੋਕ, ਜਿੱਥੋਂ ਤੱਕ ਮੇਰੀ ਆਪਣੀ ਸਟੱਡੀ ਹੈ, ਕਿਉਂਕਿ ਮੈਂ ਇਸ ਇਲਾਕੇ ਨਾਲ ਵੀ ਆਉਂਦਾ ਜਾਂਦਾ ਰਿਹਾ, ਇੱਥੋਂ ਦੇ ਲੋਕ ਨੇ ਜਿਹੜੇ ਕਾਫੀ ਸੰਘਰਸ਼ੀਲ ਵੀ ਨੇ, ਇਮਾਨਦਾਰ ਵੀ ਨੇ ਤੇ ਇਹੋ ਜਿਹੇ ਵੀ ਨੇ ਕਿ ਉਹ ਕਿਸੇ ਇੱਕ ਦੇ ਪਿੱਛੇ ਲੱਗੂ ਨਹੀਂ ਬਣਦੇ। ਇਹ ਇਹਨਾਂ ਖਿੱਤਾ ਜਿਹੜਾ ਨਿਹਾਲ ਸਿੰਘ ਵਾਲੇ ਦਾ, ਮੇਰੀ ਸਟੱਡੀ ਪੂਰੀ ਹੈ ਇਸ ਗੱਲ ਦੀ ਕਿ ਉਹ ਇੱਕ ਮਗਰ ਨਹੀਂ ਲੱਗਦੇ, ਜਦ ਕਿ ਆਮ ਇਲਾਕਿਆਂ ਦੇ ਵਿੱਚ ਦੇਖਿਆ ਜਾਂਦਾ ਜਾਂ ਫਲਾਨੇ ਜੁੜੇ ਨੇ ਜੀ ਬੀਜੇਪੀ ਨਾਲ ਹੀ ਜੁੜੇ ਨੇ, ਫਲਾਨੇ ਜੁੜੇ ਨੇ ਜੀ ਅਕਾਲੀਆਂ ਨਾਲ ਹੀ ਜੁੜੇ ਨੇ, ਫਲਾਨੇ ਜੁੜੇ ਨੇ ਜੀ ਉਹ ਆਪਣੇ ਕਾਂਗਰਸ ਨਾਲ ਜੁੜੇ ਨੇ। ਸੋ ਇਸ ਢੰਗ ਨਾਲ ਜੁੜੇ। ਪਰੰਤੂ ਇਸ ਤੋਂ ਦਾ ਜਿਹੜਾ ਹਲਕਾ ਹੈਗਾ, ਇਹ ਇਸ ਹਲਕਾ ਅਜਿਹਾ ਨਹੀਂ ਹੈ। ਇਸ ਹਲਕੇ ਦੇ ਵਿੱਚ ਮੈਨੂੰ ਹੁਣ ਹਲਕੇ ਦੀ ਗੱਲ ਚੱਲ ਪਈ, ਇੱਥੋਂ ਦੇ ਇੱਕ ਬਹੁਤ ਮਸ਼ਹੂਰ ਲੇਖਕ ਪ੍ਰੋਫੈਸਰ ਗੁਰਨਾਮ ਸਿੰਘ ਜੀ ਮੁਕਤਸਰ, ਜਿਹੜੇ ਕਿ ਇੱਥੇ ਨਜ਼ਦੀਕ ਪਿੰਡ ਧੂਰਕੋਟ ਦੇ ਨੇ ਰਹਿਣ ਵਾਲੇ, ਮੇਰੇ ਬਹੁਤ ਨੇੜੇ ਦੇ ਮਿੱਤਰ ਰਹੇ ਆ। ਅਸੀਂ ਇਕੱਠਿਆਂ ਨੇ 40 ਸਾਲ ਕੰਮ ਕੀਤਾ ਗਰੀਬ ਲੋਕਾਂ ਵਾਸਤੇ। ਸੋ ਉਹ ਵੀ ਇਸ ਇਲਾਕੇ ਦੀ ਦੇਣ ਹੈ, ਉਸ ਨੂੰ ਵੀ ਮੈਂ ਇਸ ਮੌਕੇ ਤੇ ਤੁਹਾਡੇ ਨਾਲ ਗੱਲ ਕਰਨ ਲੱਗਿਆ ਸਲਾਮ ਕਰਦਾ, ਉਹ ਦੁਨੀਆ ਨੂੰ ਛੱਡ ਗਏ ਨੇ। ਇੱਕ ਹੋਰ ਮੇਰੇ ਮਿੱਤਰ ਇਸ ਇਲਾਕੇ ਦੇ ਵਿੱਚ ਹੁੰਦੇ ਸਨ, ਚਾਹੇ ਉਹ ਵਿਵਾਦਾਂ ਦੇ ਵਿੱਚ ਘਿਰੇ ਰਹਿਣ, ਚਾਹੇ ਕਿਵੇਂ ਵੀ, ਉਹਨਾਂ ਨੂੰ ਮਲਕੀਤ ਸਿੰਘ ਗੀਤੂ ਕਹਿੰਦੇ ਹੁੰਦੇ ਸਨ। ਉਹ ਬਿਲਾਸਪੁਰ ਦੇ ਸਨ। ਅੱਜ ਵੀ ਮੈਂ ਉਸ ਦੇ ਜਿੱਥੇ ਹੈ ਸੰਸਕਾਰ ਕੀਤਾ ਗਿਆ ਸੀ, ਉਹਨਾਂ ਨੂੰ ਸੰਸਕਾਰ ਕਰਕੇ ਆਇਆ। ਬਹੁਤ ਮੇਰੇ ਨੇੜੇ ਰਹੇ, ਕਿਉਂਕਿ ਸਾਡਾ ਪਿੰਡ ਵੀ ਜੋ ਸੀ ਖੁੱਡੀ ਕਲਾਂ ਸੀ ਮੇਰਾ ਪਹਿਲਾ ਪਿੰਡ, ਉੱਥੇ ਧੜੇਬੰਦੀ ਆਦਿ ਵਗੈਰਾ ਸੀ। ਇਹ ਉਸ ਸਮੇਂ ਟਰੱਕ ਡਰਾਈਵਰ ਹੋਇਆ ਕਰਦੇ ਸਨ, ਪਿੰਡ ਦੇ ਵਿੱਚ ਜਾਇਆ ਕਰਦੇ ਸਨ ਤੇ ਸਾਡੇ ਨਜ਼ਦੀਕ ਘਰਾਂ ਦੇ ਵਿੱਚ ਇਹਨਾਂ ਦਾ ਚੰਗਾ ਤਾਲੁਕ ਸੀ। ਉੱਥੇ ਜ਼ਿਆਦਾ ਗੱਲਾਂ ਹੋਈਆਂ ਤਾਂ ਮੈਂ ਇਹਨਾਂ ਨੂੰ ਗੱਲ ਕਰਿਆ। ਮੈਨੂੰ ਹੈਰਾਨੀ ਦੀ ਗੱਲ ਹੈ, ਬੜੀ ਕਮਾਲ ਦੀ ਗੱਲ ਹੈ, ਮੈਂ ਕਹਿਣੋਂ ਨਹੀਂ ਝੱਕਾਂਗਾ ਕਿ ਇੱਕ ਅਨਪੜ੍ਹ ਵਿਅਕਤੀ, ਉਸ ਵਿਅਕਤੀ ਨੂੰ ਮੈਨੂੰ ਉਹ ਗਿਆਨੀ ਜੀ ਕਿਹਾ ਕਰਦੇ ਸਨ, ਉਸ ਦੇ ਆਖੇ ਲੱਗੇ। ਜਦ ਇਹ ਆਟਾ ਵੰਡਿਆ ਕਰਦੇ ਸਨ, ਦਾਲ ਵੰਡਿਆ ਕਰਦੇ ਸਨ, ਮੈਂ ਇਹਨਾਂ ਨੂੰ ਕਿਹਾ, ਨਹੀਂ, ਇੱਥੇ ਬੱਚਿਆਂ ਨੂੰ ਕਿਤਾਬਾਂ ਦਿਆ ਕਰੋ। ਉਹਨਾਂ ਨੇ ਮੇਰੇ ਨਾਲ ਜਾ ਕੇ ਸਾਡੇ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਕਿਤਾਬਾਂ ਵੰਡਦਾ ਰਿਹਾ। ਅੱਜ ਉਹਨਾਂ ਦਾ ਲੜਕਾ ਜੋ ਅਡਾਪਟ ਕੀਤਾ ਹੋਇਆ ਕੁਲਵੰਤ ਕੀਤੂ, ਉਹ ਵੀ ਜਦ ਕਿਤੇ ਕਿਤਾਬਾਂ ਵਗੈਰਾ ਵੰਡਣ ਦੀ ਗੱਲ ਹੁੰਦੀ ਹੈ, ਸੋ ਉਹ ਕਿਤਾਬਾਂ ਵੰਡਦੇ ਨੇ। ਸੋ ਇਸ ਕਰਕੇ ਮੈਂ ਇਸ ਇਲਾਕੇ ਨੂੰ ਸਲਾਮ ਕਰਦਾ, ਇਸ ਇਲਾਕੇ ਨੂੰ ਸਿਜਦਾ ਕਰਦਾ ਕਿ ਅਜਿਹਾ ਮਹਾਨ ਇਲਾਕਾ ਹੈਗਾ ਜਿਸ ਇਲਾਕੇ ਦੇ ਵਿੱਚ ਅਸੀਂ ਕਾਨਫਰੰਸ ਕਰਨੀ ਚਾਹੁੰਦੇ।
ਅੱਛਾ, ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਸਰ ਮੀਟਿੰਗਾਂ ਕਰ ਰਹੇ ਹੋ ਹਨਾ, ਤੇ ਇੱਕ 10 ਮਈ ਦਾ ਵਿਖਰਾਜ ਪੈਲਸ ਨਿਹਾਲ ਸਿੰਘ ਵਾਲਾ ਬਾਘਾ ਪੁਰਾਣਾ ਵਿਖੇ ਇੱਕ ਰਾਜ ਪੱਧਰੀ ਸਮਾਗਮ ਵੀ ਰੱਖਿਆ, ਉਹਦੇ ਵਿੱਚ ਮੁੱਖ ਮੰਗਾਂ ਕੀ ਹੈ?
ਸਾਡੀਆਂ ਮੁੱਖ ਮੰਗਾਂ ਇੱਕ ਤਾਂ ਪਹਿਲੀ ਇਹੀ ਸੀਗੀ ਕਿ ਜਾਤ ਆਧਾਰਿਤ ਗਿਣਤੀ ਹੋਣੀ ਚਾਹੀਦੀ ਹੈ। ਉਹ ਅੱਜ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ, ਕੇਂਦਰ ਦੀ ਸਰਕਾਰ, ਉਹਨਾਂ ਨੇ ਇਹ ਮੰਗ ਮੰਨ ਲਈ ਹੈ ਕਿ ਅਸੀਂ ਜਾਤ ਆਧਾਰਿਤ ਗਿਣਤੀ ਕਰਾਵਾਂਗੇ, ਕਿਉਂਕਿ 1931 ਤੋਂ ਲੈ ਕੇ ਜਾਤ ਆਧਾਰਿਤ ਗਿਣਤੀ ਨਹੀਂ ਹੋਈ। ਤੁਸੀਂ ਦੇਖ ਲਓ, 94 ਸਾਲ ਹੋ ਚੁੱਕੇ ਨੇ, ਕਿਸੇ ਨੇ ਜਾਤ ਆਧਾਰਿਤ ਗਿਣਤੀ ਨਹੀਂ ਕਰਾਈ ਇੱਥੇ।
ਤੁਹਾਨੂੰ ਉਮੀਦ ਹੈ ਕਿ ਇਹ ਕਰਨਗੇ?
ਹਾਂ, ਇਹ ਅੱਗੇ ਚੱਲਦਾ, ਅੱਗੇ ਵੀ ਚੱਲਦਾ। ਹਾਂ, ਇੱਥੇ ਗਧਿਆਂ ਘੋੜਿਆਂ ਦੀ ਗਿਣਤੀ ਤਾਂ ਹੋ ਜਾਂਦੀ ਹੈ, ਮਨੁੱਖਾਂ ਦੀ ਗਿਣਤੀ ਨਹੀਂ ਹੁੰਦੀ, ਜਾਤ ਆਧਾਰਿਤ ਗਿਣਤੀ ਨਹੀਂ ਹੁੰਦੀ। ਸਾਨੂੰ ਅਜੇ ਵੀ ਪੱਕਾ ਵਿਸ਼ਵਾਸ ਨਹੀਂ ਕਿ ਹੋ ਜਾਵੇਗੀ। ਇਸ ਲਈ ਅਸੀਂ ਚਾਹੁੰਦੇ ਹਾਂ, ਇਹ ਨਾਅਰਾ ਬੁਲੰਦ ਕਰਦੇ ਹਾਂ ਕਿ ਆਓ ਆਪਾਂ ਇਕੱਠੇ ਹੋਈਏ, ਬੀਸੀ ਕਾਸਟਾਂ ਦੀ, ਓਬੀਸੀ ਕਾਸਟਾਂ ਦੀ ਜਾਤੀ ਆਧਾਰਿਤ ਗਿਣਤੀ ਕਰਵਾਈਏ, ਤਾਂ ਜੋ ਅਸੀਂ ਦੱਸ ਸਕੀਏ ਕਿ ਸਾਡੀ ਆਧਾਰਿਤ ਜਿਹੜੀ ਗਿਣਤੀ ਹੈ, ਅਸੀਂ ਅਗਾਂਹ ਵਧ ਸਕੀਏ, ਕਿਉਂਕਿ ਇਸ ਢੰਗ ਦੇ ਨਾਲ ਅਸੀਂ ਅਗਾਂਹ ਵਧ ਸਕਦੇ ਹਾਂ, ਜਿਹੜੀ ਵਿਰਾਸਤ ਹੈ ਉਹ ਆਪਣੇ ਹੱਥ ਵਿੱਚ ਲੈ ਸਕਦੇ ਹਾਂ।
ਅੱਛਾ, ਮੀਟਿੰਗਾਂ ਜਰੀਏ ਤੇ ਜਿਹੜਾ ਤੁਸੀਂ ਸਮਾਗਮ ਕਰ ਰਹੇ ਰਾਜ ਪੱਧਰੀ, ਕੋਈ 2027 ਦੀ ਚੋਣਾਂ ਦੀ ਲੜਨ ਦੀ ਤਿਆਰੀ?
ਹਾਂ, ਜਿੱਥੋਂ ਤੱਕ ਸਾਡਾ ਇਹ ਵੀ ਵਿਚਾਰ ਹੈਗਾ ਕਿ ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਸ਼ਮੂਲੀਅਤ ਕਰਾਂਗੇ। ਸਾਨੂੰ ਇਸ ਵਿੱਚ ਕੋਈ ਨਹੀਂ ਕਿ ਅਸੀਂ ਜਿੱਤੀਏ ਜਾਂ ਹਾਰੀਏ, ਤੇ ਅਸੀਂ ਇਲੈਕਸ਼ਨਾਂ ਜ਼ਰੂਰ ਲੜਾਂਗੇ। ਸਾਡੇ ਜਿੰਨੇ ਵੀ ਮਸਲੇ ਨੇ, ਉਹਨਾਂ ਮਸਲਿਆਂ ਨੂੰ ਖੜੇ ਕਰਾਂਗੇ, ਉਹਨਾਂ ਮਸਲਿਆਂ ਦੇ ਹੱਲ ਲਈ ਲੜਾਂਗੇ ਤੇ ਸਾਰੀਆਂ ਹੀ ਸਮੁੱਚੀ ਕਾਸਟਾਂ ਨੂੰ ਮੈਂ ਨਾਂ ਵੀ ਲਵਾਂਗਾ ਕਿ ਜਿਵੇਂ ਕਿ ਰਾਮਗੜ੍ਹੀਏ ਸਿੱਖ ਹੋਏ, ਆਪਣੇ ਟੰਗ ਛਤਰੀ ਭਰਾ ਹੋਏ, ਪਰਜਾਪਤ ਭਰਾ ਹੋਏ, ਮਹਿਰੇ ਭਰਾ ਹੋਏ, ਆਪਣੇ ਸੈਣ ਭਗਤ ਜਿਹੜੇ ਨਾਮਲੇਵਾ ਜਿਹੜੇ ਨੇ ਉਹ ਹੋਏ, ਉਹਨਾਂ ਸਾਰਿਆਂ ਲੋਕਾਂ ਦੇ ਵਿੱਚ ਹੀ ਵੰਡਾਂਗੇ ਅਸੀਂ। ਆਪਣੇ ਜਿਹੜੇ ਟਿਕਟਾਂ ਨੇ ਉਹਨਾਂ ਲੋਕਾਂ ਨੂੰ ਹੀ ਦੇਵਾਂਗੇ। ਅਸੀਂ ਐਂ ਨਹੀਂ ਦੇਵਾਂਗੇ ਵੀ ਫਲਾਨੀ ਇੱਕ ਕਾਸਟ ਨੂੰ ਅਸੀਂ ਦੇ ਦਈਏ, ਜਿਵੇਂ ਕਿ ਹੋਰ ਦੂਜੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ ਕਿ ਅਸੀਂ ਫਲਾਨੀ ਕਾਸਟ ਨੂੰ ਦੇ ਦਈਏ, ਅਸੀਂ ਫਲਾਨੀ ਕਾਸਟ ਨੂੰ ਦੇ ਦਈਏ। ਸੋ ਇਸ ਢੰਗ ਨਾਲ ਨਹੀਂ, ਅਸੀਂ ਸਾਰਿਆਂ ਨੂੰ ਚਾਹੇ ਕਿਵੇਂ ਵੀ ਹੋਵੇ ਅਸੀਂ ਇਹ ਕਰਾਂਗੇ।
ਅੱਛਾ, ਜਾਂਦੇ ਜਾਂਦੇ ਲਾਸਟ ਸਵਾਲ ਹੈ।
ਹਾਂਜੀ ਹਾਂਜੀ।
ਵੀ ਸਮੁੱਚਾ ਭਾਈਚਾਰਾ ਨੂੰ ਹਨਾ, ਜਾਂਦੇ ਜਾਂਦੇ ਸਮੁੱਚੇ ਭਾਈਚਾਰੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਂ ਸਮੁੱਚੇ ਭਾਈਚਾਰਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਭਰਾਵੋ ਇੱਕ ਹੋਵੋ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਆਪਣਾ ਜਿਹੜਾ ਸੰਗਠਨ ਹੈ ਇਸ ਸੰਗਠਨ ਨੂੰ ਮਜ਼ਬੂਤ ਨਹੀਂ ਕਰਦੇ, ਜਿੰਨਾ ਚਿਰ ਅਸੀਂ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਮੰਗਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਨਹੀਂ ਜਾਂਦੇ, ਓਨਾ ਚਿਰ ਅਸੀਂ ਸਫਲ ਨਹੀਂ ਹੋ ਸਕਦੇ।
ਹਾਂਜੀ ਸਰ ਜੀ, ਜਾਂਦੇ ਜਾਂਦੇ ਅੰਤ ਦੇ ਵਿੱਚ ਲਾਸਟ ਸਵਾਲ ਹੈ ਜੀ, ਸਮੁੱਚੇ ਭਾਈਚਾਰੇ ਨੂੰ ਜਿੰਨੀਆਂ ਵੀ ਔਕੜਾਂ ਮੁਸੀਬਤਾਂ ਸਮੱਸਿਆਵਾਂ ਦੇ ਪ੍ਰਤੀ ਉਹ ਆਪਾਂ ਸੈਮੀਨਾਰ ਸਮਾਰੋਹ ਕਰਾ ਰਹੇ ਹਾਂ, ਕੀ ਸੁਨੇਹਾ ਦੇਣਾ ਚਾਹੁੰਦੇ?
ਜਾਂਦਾ ਜਾਂਦਾ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ, ਕਿਉਂਕਿ ਮੈਂ ਆਪ ਗੁਰਸਿੱਖ ਹਾਂ, ਅੰਮ੍ਰਿਤਧਾਰੀ ਵੀ ਹਾਂ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਬਰਨਾਲਾ ਹਲਕਾ ਤੋਂ ਵੀ ਲੜੀ ਸੀ, ਕੁਝ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਮੈਂ ਰਹਿ ਗਿਆ ਸੀ। ਸੋ ਇਸ ਕਰਕੇ ਮੇਰੀ ਸਿੱਖ ਧਰਮ ਬਾਰੇ ਬਹੁਤ ਕਾਫੀ ਜਿੰਨੀ ਕਿ ਕਾਫੀ ਸਟੱਡੀ ਹੈ। ਸੋ ਇਸ ਦੇ ਵਿੱਚ ਮੈਂ ਸਮਝਦਾ ਹਾਂ ਕਿ ਅੱਜ ਜੇ ਸਿੱਖ ਪੰਥ ਨੂੰ ਪ੍ਰਫੁੱਲਤ ਕਰਨਾ ਹੈ, ਜੇ ਸਿੱਖ ਪੰਥ ਨੂੰ ਸਮੁੱਚੀ ਦੁਨੀਆ ਤੇ ਸਮੁੱਚੀ ਸ੍ਰਿਸ਼ਟੀ ਤੇ ਸਿੱਖ ਪੰਥ ਨੂੰ ਅੱਗੇ ਲੈ ਕੇ ਜਾਣਾ ਹੈ, ਬਾਬਾ ਸਤਿਗੁਰ ਨਾਨਕ ਦੇਵ ਜੀ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੇ ਵਿਚਾਰਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ, ਤਾਂ ਸਾਨੂੰ ਅੱਜ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਇਸ ਇਲਾਕੇ ਦੇ ਵਿੱਚ ਆ ਕੇ ਮੈਂ ਦੇਖਿਆ, ਗੁਰੂ ਸਾਹਿਬ ਨੇ ਕਿਹਾ ਸੀ ਰੰਗਰੇਟੇ ਗੁਰ ਕੇ ਬੇਟੇ। ਇਹਨਾਂ ਨੂੰ ਮੇਰਾ ਇੱਕ ਦੋਸਤ ਬਲਦੇਵ ਸਿੰਘ ਸੜਕਨਾਮਾ ਹੈਗਾ, ਉਹਨਾਂ ਨੇ ਰੰਗਰੇਟੇ ਤੇ ਪੰਜਵਾਂ ਸਾਹਿਬਜ਼ਾਦਾ ਨਾਂ ਦਾ ਇੱਕ ਨਾਵਲ ਵੀ ਲਿਖਿਆ ਹੈ। ਉਹਨਾਂ ਨਾਲ ਮੇਰੀ ਇਸ ਮਸਲੇ ਤੇ ਕਾਫੀ ਡਿਸਕਸ ਹੋਈ ਹੈ। ਇਸ ਇਲਾਕੇ ਦੇ ਵਿੱਚ ਆ ਕੇ ਮੈਂ ਦੇਖਿਆ ਹੈ ਜੋ ਰੰਗਰੇਟੇ ਸਿੰਘ ਨੇਗੇ ਹਲਕਾ ਨਿਹਾਲ ਸਿੰਘ ਵਾਲੇ ਦੇ, ਜਿਵੇਂ ਰਾਜੂ ਜੀ ਨੇ, ਇੱਕ ਮੇਰਾ ਹੋਰ ਬਹੁਤ ਵੱਡਾ ਸ਼ਰਧਾਲੂ ਹੈ ਨਿਰਮਲ ਸਿੰਘ ਰਣਸੀਂਘਿਆਂ ਵਾਲਾ, ਉਹ ਵੀ ਅੰਮ੍ਰਿਤਧਾਰੀ ਸਿੱਖ ਹੈ। ਤੇ ਹੋਰ ਵੀ ਇਸੇ ਤਰ੍ਹਾਂ ਆਪਣਾ ਦੀਪ ਸ਼ੇਰਗਿੱਲ ਜੀ, ਉਹ ਵੀ ਸਾਡੇ ਸਮੁੱਚੇ ਸਮਾਜ ਦੇ ਨਾਲ, ਬੀਸੀ ਭਾਈਚਾਰੇ ਦੇ ਨਾਲ, ਇਸ ਭਾਈਚਾਰੇ ਨੂੰ ਜਥੇਬੰਦ ਕਰਨ ਦੇ ਵਾਸਤੇ, ਇਸ ਭਾਈਚਾਰੇ ਨੂੰ ਇੱਕ ਲੜੀ ਦੇ ਵਿੱਚ ਪਰੋਣ ਲਈ ਬਹੁਤ ਵੱਡਾ ਮਹਾਨ ਕੰਮ ਕਰ ਰਹੇ ਨੇ। ਇਹ ਮਹਾਨ ਕੰਮ ਦਸ਼ਮੇਸ਼ ਪਿਤਾ ਜੀ ਵੱਲੋਂ ਦਿੱਤਾ ਹੋਇਆ ਸੁਨੇਹਾ ਕਿ ਰੰਗਰੇਟੇ ਨੇ ਗੁਰ ਕੇ ਬੇਟੇ ਨੇ। ਤੇ ਮੇਰੀ ਤਾਂ ਇੱਥੋਂ ਤੱਕ ਵੀ ਕਾਮਨਾ ਹੈ ਕਿ ਸਿੱਖ ਪੰਥ ਦੀ ਜਿਹੜੀ ਅਗਵਾਈ ਹੈ ਉਹ ਰੰਗਰੇਟੇ ਭਰਾਵਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਰੰਗਰੇਟੇ ਭਰਾਵਾਂ ਦਾ ਮੁੱਢ ਤੋਂ ਲੈ ਕੇ, ਚਮਕੌਰ ਦੀ ਜੰਗ ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਰੰਗਰੇਟੇ ਭਰਾਵਾਂ ਦਾ ਸਿੱਖ ਧਰਮ ਦੇ ਵਿੱਚ ਕੁਰਬਾਨੀ ਕਰਨ ਦੇ ਵਿੱਚ ਇੰਨਾ ਵੱਡਾ ਯੋਗਦਾਨ ਹੈ, ਉਸ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ। ਸੋ ਇਹ ਮੈਂ ਸ਼ਬਦ ਜ਼ਰੂਰ ਕਹਿਣਾ ਚਾਹੁੰਦਾ ਹਾਂ, ਕਿਉਂਕਿ ਮੇਰਾ ਫੀਲਡ ਸਿਰਫ ਇਹ ਹੀ ਨਹੀਂ ਕਿ ਮੈਂ ਜੋ OBC ਭਾਈਚਾਰਾ ਜਾਂ BC ਭਾਈਚਾਰਾ ਇਹਨਾਂ ਨੂੰ ਇਕੱਤਰ ਕਰਨਾ ਹੈ, ਸਗੋਂ ਇਸ ਦੇ ਨਾਲ ਹੀ ਮੈਂ ਸਿੱਖ ਪੰਥ ਦੇ ਲੋਕਾਂ ਨੂੰ ਵੀ ਇਕੱਠਾ ਕਰਨਾ ਚਾਹੁੰਦਾ ਹਾਂ। ਤੇ ਮੈਂ ਇਹ ਗੱਲ ਵੀ ਕਹਿਣਾ ਚਾਹੁੰਦਾ ਹਾਂ ਸ਼ਰੇਆਮ ਕਿ ਜੇ ਪੰਥ ਦੀ ਵਾਗਡੋਰ ਕਿਸੇ ਰੰਗਰੇਟੇ ਸਿੰਘ ਦੇ ਹੱਥ ਵਿੱਚ ਦੇ ਦਿੱਤੀ ਜਾਵੇ ਤਾਂ ਇਹ ਜਿਹੜਾ ਪੰਥ ਹੈ, ਹੋਰ ਅੱਗੇ ਨੂੰ ਵੱਧ ਸਕਦਾ ਹੈ। ਮੇਰੇ ਦਿਲ 'ਚ ਨਾਂ ਵੀ ਹੈ ਜਿਸ ਬੰਦੇ ਨੂੰ ਮੈਂ ਚਾਹੁੰਦਾ ਹਾਂ ਕਿ ਉਸ ਨੂੰ ਅੱਗੇ ਲਿਜਾਇਆ ਜਾਵੇ, ਪਰੰਤੂ ਹਾਲ ਦੀ ਘੜੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਉਹ ਰੰਗਰੇਟਾ ਵੀਰ ਹੀ ਹੈ, ਉਸ ਨੂੰ ਅੱਗੇ ਲਿਆ ਕੇ ਜੇ ਪੰਥ ਦੀ ਵਾਗਡੋਰ ਸੰਭਾਲ ਦਿੱਤੀ ਜਾਵੇ। 50 ਘਰ ਨੇ, ਉਹਨਾਂ ਦੇ ਵਿੱਚ 49 ਘਰ ਅੰਮ੍ਰਿਤਧਾਰੀ ਨੇ, ਮੈਨੂੰ ਖੁਸ਼ੀ ਦੀ ਗੱਲ ਹੈ। ਸੋ ਮੈਂ ਚਾਹੁੰਦਾ ਹਾਂ ਕਿ ਇਹ ਜ਼ਰੂਰ ਮੇਰੀ ਅੱਜ ਦੇ ਰੂਬਰੂ ਦੇ ਵਿੱਚ ਇਹ ਗੱਲ ਵੀ ਸ਼ਾਮਲ ਕਰ ਲਈ ਜਾਵੇ। ਬਹੁਤ ਬਹੁਤ ਧੰਨਵਾਦ। ਪਰੰਤੂ ਫਿਰ ਵੀ ਮੈਂ ਸਮਝਦਾ ਹਾਂ, ਕਿਉਂਕਿ ਮੈਂ ਕਾਫੀ ਬੁੱਧੀਜੀਵੀਆਂ ਦੇ ਵਿੱਚ ਵੀ ਸਟੱਡੀ ਕਰਦਾ ਰਹਿੰਦਾ ਹਾਂ, ਆਮ ਲੋਕਾਂ ਨੂੰ ਵੀ ਦੇਖਦਾ ਹਾਂ। ਸੋ ਅੱਜ ਜੇ ਸਾਡੀ ਜਿਹੜੀ ਸਥਿਤੀ ਹੈ, ਉਹ ਇਸ ਤਰ੍ਹਾਂ ਬਣ ਗਈ ਕਿ ਨੀਹਾਂ ਦੀ ਹਲਚਲ ਸੁਣ ਮੀਨਾਰੇ ਵੀ ਕੰਬਦੇ ਨੇ। ਨੀਹਾਂ ਦੀ ਹਲਚਲ ਸੁਣ, ਆਪਾਂ ਨੀਹਾਂ ਦੀ ਹਲਚਲ ਸੁਣ ਮੀਨਾਰੇ ਵੀ ਕੰਬਦੇ ਨੇ, ਲਹਿਰਾਂ ਨੂੰ ਤੱਕ ਤੱਕ ਕਿਨਾਰੇ ਵੀ ਕੰਬਦੇ ਨੇ। ਕੋਈ ਸੂਰਜ ਨਾ ਜੰਮ ਪਏ ਰਾਤ ਦੀ ਕੁੱਖ 'ਚੋਂ, ਇਸੇ ਲਈ ਸਿਤਾਰੇ ਕੰਬਦੇ ਨੇ।
ਸਿਤਾਰੇ ਕੰਬਦੇ।
ਸੋ ਫਿਕਰਮੰਦ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ।
ਹਾਂਜੀ।
ਧੰਨਵਾਦ।
ਇਹ ਸਨ ਸਾਗਰ ਸਿੰਘ ਸਾਗਰ ਬਰਨਾਲੇ ਤੋਂ। ਮੈਂ ਤੁਹਾਨੂੰ ਕਿਹਾ ਸੀ ਵੀ ਲੇਖਕ ਵੀ ਨੇ ਤੇ ਸੰਘਰਸ਼ੀ ਵੀ ਨੇ, ਹਨਾ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਅੱਜ ਦੇ ਇਹਨਾਂ ਨੇ ਵਿਚਾਰ ਪੇਸ਼ ਕੀਤੇ, ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਇਹਨਾਂ ਨੇ ਜਿਹੜੇ ਵਿਚਾਰ ਪੇਸ਼ ਕੀਤੇ ਨੇ ਬੀਸੀ ਸਮਾਜ ਦੇ ਲਈ, ਔਕੜਾਂ, ਮੁਸੀਬਤਾਂ, ਸਮੱਸਿਆਵਾਂ ਨੇ ਜੋ ਕਾਫੀ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਉਹਨਾਂ ਬਾਰੇ ਗੱਲ ਕੀਤੀ ਹੈ। ਤੇ ਸੋ ਜਿਨ੍ਹਾਂ ਨੇ ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਆਰਥਿਕ ਮੁੱਦਿਆਂ ਤੇ ਐਸਸੀ, ਬੀਸੀ, ਓਬੀਸੀ ਤੇ ਹੋਰ ਭਾਈਚਾਰੇ ਦੇ ਔਕੜਾਂ, ਮੁਸੀਬਤਾਂ ਤੇ ਸਮੱਸਿਆਵਾਂ ਤੇ ਚਰਚਾ ਕੀਤੀ ਹੈ। ਉਮੀਦ ਹੈ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਇੰਟਰਵਿਊ ਹੈ, ਜਿਹੜਾ ਮੁੱਦਾ ਅੱਛਾ ਲੱਗਾ ਹੋਗਾ, ਚੰਗਾ ਲੱਗਾ ਹੋਗਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਮੈਨੂੰ ਦਿਓ ਇਜਾਜ਼ਤ। ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।
ਧੰਨਵਾਦ।